ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ YouTube channel ਤੇ ਜੀ ਆਪ ਸਭ ਦਾ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਆਪਣੇ ਘਰਾਂ 'ਚ ਖੁਸ਼ ਤੇ ਤੰਦਰੁਸਤ ਹੋਵੋਗੇ। ਅੱਜ ਜੀ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਲੱਗੇ ਹਾਂ ਜੀ ਸ਼ਿਮਲਾ ਮਿਰਚ, ਬੈਂਗਣੀ ਤੇ ਆਲੂਆਂ ਦੀ ਸਬਜ਼ੀ ਦੀ। ਤੇ ਇਹ ਕੱਲ੍ਹ ਦੀ ਆਪਣੀ ਵੀਡੀਓ ਹੈ ਜੀ। ਕੱਲ੍ਹ ਆਪਾਂ ਵੀਡੀਓ ਜਿਹੜੀ ਬਣਾਈ ਸੀ, ਤੇ ਵੀਡੀਓ ਨੂੰ ਜੀ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਵੇਖਿਓ। ਤੇ ਆਪਾਂ ਲੱਗੇ ਸੀ ਜੀ ਸ਼ਾਮ ਨੂੰ ਸਬਜ਼ੀ ਚੀਰਨ ਇੱਥੇ। ਸਬਜ਼ੀ ਬਹੁਤ ਹੀ ਵਧੀਆ ਸੀ, ਕੋਈ ਜ਼ਿਆਦਾ ਖਰਾਬ ਨਹੀਂ ਨਿਕਲੀ ਹੈਗੀ ਵਿੱਚੋਂ, ਬਹੁਤ ਹੀ ਵਧੀਆ ਸਬਜ਼ੀ ਸੀ। ਤੇ ਮੈਂ ਇੱਥੇ ਫਿਰ ਲੰਬੀ ਲੰਬੀ ਸ਼ੇਪ ਦੇ ਵਿੱਚ ਆ ਜਿਹੜੇ ਬਤਾਊਂ ਤੇ ਆਲੂ ਤੇ ਆਪਾਂ ਸ਼ਿਮਲਾ ਮਿਰਚ ਆ ਜਿਹੜੀ ਕੱਟ ਲਈ ਆ। ਕਈ ਭੈਣ ਭਰਾ ਤਾਂ ਬੀ ਪਾ ਲੈਂਦੇ ਵਿੱਚ, ਕਈ ਬੀ ਨਹੀਂ ਪਾਉਂਦੇ ਹੈਗੇ ਸ਼ਿਮਲਾ ਮਿਰਚ ਦੇ, ਤੇ ਆਪਾਂ ਥੋੜ੍ਹੇ ਬਹੁਤੇ ਬੀ ਪਾਏ ਸੀ। ਤੇ ਇਹਦੇ ਨਾਲ ਸਬਜ਼ੀ ਕਰਾਰੀ ਬਣਦੀ ਹੈ, ਟੇਸਟੀ ਬਣਦੀ ਹੈ। ਲਓ ਜੀ, ਇੱਥੇ ਆਪਾਂ ਲਸਣ, ਪਿਆਜ਼ ਤੇ ਟਮਾਟਰ ਵੀ ਕੱਟ ਲਿਆ ਸੀ। ਲਓ ਜੀ, ਹੁਣ ਆਪਾਂ ਲਗਾਉਂਦੇ ਹਾਂ ਜੀ ਤੜਕਾ। ਹਾਂਜੀ, ਇੱਥੇ ਆਪਾਂ ਸਰ੍ਹੋਂ ਦਾ ਤੇਲ ਪਾ ਲਿਆ ਸੀ ਜੀ। ਇਹ ਸਰ੍ਹੋਂ ਦਾ ਤੇਲ ਪਹਿਲਾਂ ਹੀ ਮਠੀਰਿਆ ਹੋਇਆ ਸੀ। ਤੇ ਇਹਦੇ ਵਿੱਚ ਆਪਾਂ ਪਾਉਂਦੇ ਹਾਂ ਜੀ ਜੀਰਾ ਤੇ ਥੋੜ੍ਹੀ ਜਿਹੀ ਅਜਵਾਇਣ। 10-15 ਮਿੰਟ ਦੇ ਵਿੱਚ ਜੀ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਆ। ਤੇ ਲਓ ਜੀ, ਆਪਾਂ ਹੁਣ ਪਾਏ ਪਿਆਜ਼ ਤੇ ਵਿੱਚ ਹੀ ਲਸਣ। ਪਹਿਲਾਂ ਇਹਨਾਂ ਨੂੰ ਭੁੰਨ ਲਵਾਂਗੇ ਜੀ, ਫਿਰ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਆਲੂ ਐਡ ਕਰਦੇ ਹਾਂ ਜੀ। ਗਰਮੀ ਬਹੁਤ ਜ਼ਿਆਦਾ ਸੀ ਰਸੋਈ ਦੇ ਵਿੱਚ। ਲਓ ਜੀ, ਹਰੀਆਂ ਮਿਰਚਾਂ ਵੀ ਮੈਂ ਪਾਤੀਆਂ ਸਵਾਦ ਅਨੁਸਾਰ। ਵੀਡੀਓ ਸਾਰੇ ਭੈਣ ਭਰਾ ਦੇਖਦੇ ਆ, ਲਾਈਕ ਕਰਕੇ ਜਾਂਦੇ ਆ, ਤੇ ਸਾਰੇ ਭੈਣ ਭਰਾਵਾਂ ਦਾ ਜੀ ਬਹੁਤ ਬਹੁਤ ਧੰਨਵਾਦ ਆ ਜੀ। ਕਈ ਭੈਣ ਭਰਾ ਵੀਡੀਓ ਦੇਖ ਕੇ ਲਾਈਕ ਨਹੀਂ ਕਰਦੇ ਹੈਗੇ, ਪਲੀਜ਼ ਲਾਈਕ ਜ਼ਰੂਰ ਕਰਕੇ ਜਾਇਆ ਕਰੋ ਤੇ ਹਾਈਪ ਵੀ ਕਰ ਦਿਆ ਕਰੋ, ਤੇ ਇਸੇ ਤਰ੍ਹਾਂ ਸਪੋਰਟ ਆ ਜਿਹੜੀ ਆਪਣੀ ਬਣਾਈ ਰੱਖਿਓ। ਲਓ ਜੀ, ਗਰਮੀ ਜ਼ਿਆਦਾ ਹੋਣ ਕਰਕੇ ਫਿਰ ਸ਼ਾਮ ਨੂੰ ਇਹ ਹੁੰਦਾ ਵਾ ਵੀ ਜਲਦੀ ਸਬਜ਼ੀ ਪਾਣੀ ਬਣਾਓ ਤੇ ਆਪਣਾ ਟਾਈਮ ਨਾਲ ਖਾਧੀ ਜਾਂਦੀ ਹੈ ਰੋਟੀ ਪਾਣੀ। ਮੀਂਹ ਪੈਣ ਕਰਕੇ ਮੱਛਰ ਜਿਹਾ ਕਾਫੀ ਹੋ ਗਿਆ ਏ, ਤੇ ਵੈਸੇ ਤਾਂ ਮੈਂ ਆਲ ਆਊਟ ਲਗਾ ਲੈਂਦੀ ਹੁੰਦੀ ਹਾਂ ਰਸੋਈ ਦੇ ਵਿੱਚ, ਪਰ ਫਿਰ ਵੀ ਪੈਰਾਂ ਦੇ ਨੀਚੇ ਜਿਹੜਾ ਮੱਛਰ ਕਾਫੀ ਜ਼ਿਆਦਾ ਲੜਦਾ ਏ, ਕਿਉਂਕਿ ਮੀਂਹ ਪਿਆ ਹੋਇਆ ਸੀ ਤੇ ਇਸ ਕਰਕੇ ਪਾਣੀ ਵਗੈਰਾ ਖੜ੍ਹ ਜਾਂਦਾ ਏ।
2-3 ਦਿਨ ਪਹਿਲਾਂ ਕਾਫੀ ਮੀਂਹ ਪਿਆ ਏ, ਹੁਣ 2 ਦਿਨ ਹੋ ਗਏ ਮੀਂਹ ਨਹੀਂ ਪਿਆ ਹੈਗਾ। ਤੇ ਮੀਂਹ ਪੈਣ ਕਰਕੇ ਹੁਣ ਗਰਮੀ ਬਹੁਤ ਜ਼ਿਆਦਾ ਵੱਧ ਗਈ ਹੈ। ਭਾਦੋਂ ਦੀ ਗਰਮੀ ਵੀ ਬਹੁਤ ਜ਼ਿਆਦਾ ਭੈੜੀ ਹੁੰਦੀ ਆ। ਤੇ ਬਸ ਹੁਣ ਸਾਉਣ ਦੇ ਥੋੜ੍ਹੇ ਜਿਹੇ ਦਿਨ ਰਹਿ ਗਏ ਨੇ, ਦੇਖਦੇ ਹਾਂ ਥੋੜ੍ਹੇ ਦਿਨਾਂ ਵਿੱਚ ਆਪਾਂ ਵੀ ਖੀਰ ਤੇ ਪੂੜਿਆਂ ਦੀ ਰੈਸਪੀ ਹੈ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਕਿਉਂਕਿ ਫਿਰ ਰੱਖੜੀਆਂ ਆ ਰਹੀਆਂ ਨੇ, ਦੀਦੀ ਉਹਨਾਂ ਨੇ ਵੀ ਆਉਣਾ ਵਾ, ਤੇ ਇਸ ਕਰਕੇ ਫਿਰ ਚਲੋ ਇਹ ਸੋਚਿਆ ਸੀ ਵੀ ਉਹ ਵੀ ਆਉਣਗੇ, ਉਹ ਵੀ ਖਾ ਲੈਣਗੇ, ਤੇ ਆਪਾਂ ਫਿਰ ਰੱਖੜੀਆਂ ਤੋਂ ਇੱਕ ਦਿਨ ਪਹਿਲਾਂ ਹੀ ਬਣਾਵਾਂਗੇ ਖੀਰ ਪੂੜੇ। ਤੇ ਲਓ ਜੀ, ਇੱਥੇ ਆਪਾਂ ਤੜਕਾ ਆਪਣਾ ਥੋੜ੍ਹਾ ਜਿਹਾ ਬਰਾਊਨ ਹੋ ਗਿਆ ਹੈ ਤੇ ਮੈਂ ਜਿਹੜੇ ਮਸਾਲੇ ਨੇ ਪਹਿਲਾਂ ਹੀ ਇੱਕ ਪਲੇਟ 'ਚ ਪਾ ਲਏ, ਫਿਰ ਸਵਾਦ ਅਨੁਸਾਰ ਪਹਿਲਾਂ ਹੀ ਪਾ ਕੇ ਰੱਖ ਲਏ। ਲਓ ਜੀ, ਹੁਣ ਆਪਾਂ ਆਲੂ ਪਾ ਦੇਵਾਂਗੇ ਸਬਜ਼ੀ ਦੇ ਵਿੱਚ। ਆਲੂ ਵੈਸੇ ਤਾਂ ਹੁਣ ਨਰਮ ਜਿਹੇ ਆਉਂਦੇ ਆ, ਹੁਣ ਮਿੱਠੇ ਆਉਂਦੇ ਆ ਆਲੂ, ਉਹ ਪਹਿਲਾਂ ਵਾਂਗੂ ਕਰਾਰੇ ਜਿਹੇ ਆਲੂ ਨਹੀਂ ਬਣਦੇ ਹੈਗੇ ਸਬਜ਼ੀ, ਮਤਲਬ ਉਹ ਮਿੱਠੇ ਜਿਹੇ ਰਹਿ ਜਾਂਦੀ ਹੈ ਸਬਜ਼ੀ, ਮਿੱਠੀ ਮਿੱਠੀ ਜਿਹੀ, ਕਿਉਂਕਿ ਆਲੂ ਮਿੱਠੇ ਜਿਹੇ ਆ ਰਹੇ ਆ ਹੁਣ, ਪਤਾ ਨਹੀਂ ਕਿਉਂ, ਬੀ ਵਗੈਰਾ ਦਾ ਫਰਕ ਹੋਊਗਾ, ਹੋ ਸਕਦਾ। ਤੇ ਇਸ ਕਰਕੇ ਚਲੋ ਆਪਾਂ ਪਹਿਲਾਂ ਭੁੰਨ ਲਏ ਆ ਥੋੜ੍ਹੇ ਜਿਹੇ ਆਲੂ। ਮੈਂ ਕਿਹਾ ਚਲੋ ਵੀ ਪਹਿਲਾਂ ਇਹਨਾਂ ਨੂੰ ਸੇਕ ਲਵਾ ਲੈਂਦੇ ਹਾਂ, ਫਿਰ ਕੱਚੇ ਰਹਿ ਜਾਂਦੇ ਆ, ਕਿਉਂਕਿ ਸ਼ਿਮਲਾ ਮਿਰਚ ਤੇ ਜਿਹੜੇ ਬਤਾਊਂ ਨੇ ਉਹ ਤਾਂ ਫਿਰ ਜਲਦੀ ਉਹ ਬਣ ਜਾਂਦੇ ਆ, ਉਹਨਾਂ ਨੂੰ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ ਬਣਾਉਣ ਨੂੰ, ਥੋੜ੍ਹੇ ਜਿਹੇ ਆਲੂਆਂ ਨੂੰ ਜ਼ਿਆਦਾ ਟਾਈਮ ਲੱਗ ਜਾਂਦਾ। ਤੇ ਫਿਰ ਆਪਾਂ ਪਹਿਲਾਂ ਆਲੂ ਆ ਜਿਹੜੇ ਮੈਂ ਪਾ ਕੇ ਭੁੰਨ ਲਏ ਸੀ ਪਿਆਜ਼ਾਂ ਤੇ ਵਿੱਚ ਹੀ। ਲਓ ਜੀ, ਇੱਥੇ ਆਪਣੇ ਆਲੂ ਆ ਜਿਹੜੇ ਥੋੜ੍ਹੇ ਜਿਹੇ ਸੋਫਟ ਹੋ ਗਏ ਸੀ, ਹਲਕੇ ਜਿਹੇ ਟੁੱਟਣ ਜਿਹੇ ਲੱਗ ਗਏ ਸੀ। ਤੇ ਹੁਣ ਇੱਥੇ ਆਪਾਂ ਬਾਕੀ ਸਬਜ਼ੀ ਆ ਜਿਹੜੀ ਉਹ ਵਿੱਚ ਪਾ ਦੇਵਾਂਗੇ। ਜੇ ਆਪਾਂ ਇਕੱਠੀ ਪਾ ਦਿੰਦੇ ਸਾਰੀ ਸਬਜ਼ੀ, ਫਿਰ ਇਹ ਪਹਿਲਾਂ ਘੁਲ ਜਾਂਦੀ ਆ ਫਿਰ ਸ਼ਿਮਲਾ ਮਿਰਚ ਦੀ ਸਬਜ਼ੀ। ਇਸ ਵਾਰ ਟਮਾਟਰ ਆ ਜਿਹੜੇ ਮੈਂ ਤੜਕੇ ਦੇ ਵਿੱਚ ਭੁੰਨੇ ਨਹੀਂ ਹੈਗੇ, ਮੈਂ ਸੋਚਿਆ ਵੀ ਚਲੋ ਇਸ ਵਾਰ ਆਪਾਂ ਇੱਦਾਂ ਹੀ ਪਾਵਾਂਗੇ ਇਹਦੇ ਵਿੱਚ, ਸਬਜ਼ੀ ਦੇ ਵਿੱਚ। ਤੇ ਆਪਾਂ ਸਬਜ਼ੀ 'ਚ ਮਿਕਸ ਕਰ ਦਿੱਤੇ ਆ ਸਾਰੇ, ਸਾਰੀ ਸਬਜ਼ੀ ਮਿਕਸ ਕਰ ਦਿੱਤੀ ਆ। ਇਸ ਤਰ੍ਹਾਂ ਜਿਹੜੀ ਸਬਜ਼ੀ ਆ ਬਹੁਤ ਹੀ ਟੇਸਟੀ ਬਣਦੀ ਆ, ਫਿਰ ਆਲੂ ਕੱਚੇ ਵੀ ਨਹੀਂ ਰਹਿੰਦੇ ਹੈਗੇ। ਜੇ ਆਪਾਂ ਪਹਿਲਾਂ ਹੀ ਪਾ ਦਿੰਦੇ ਫਿਰ ਸਬਜ਼ੀ ਉਹ ਫਿਰ ਜਲਦੀ ਉਹ ਘੁਲ ਜਿਹੀ ਜਾਂਦੀ ਆ, ਖੜਮੀ ਜਿਹੀ ਨਹੀਂ ਰਹਿੰਦੀ ਹੈਗੀ। ਲਓ ਜੀ, ਹੁਣ ਨਾਲ ਹੀ ਆਪਾਂ ਇੱਥੇ ਜਿਹੜੇ ਮਸਾਲੇ ਇਕੱਠੇ ਕਰਕੇ ਰੱਖੇ ਹੋਏ ਸੀ ਮੇਰੇ, ਨਮਕ, ਹਲਦੀ, ਲਾਲ ਮਿਰਚ ਤੇ ਧਨੀਆ ਤੇ ਜੀਰਾ ਪਾਊਡਰ, ਤੇ ਨਾਲ ਹੀ ਮੈਂ ਥੋੜ੍ਹੀ ਜਿਹੀ ਕਸਤੂਰੀ ਮੇਥੀ ਆ ਜਿਹੜੀ ਉਹ ਐਡ ਕਰਤੀ ਆ। ਤੇ ਕਸਤੂਰੀ ਮੇਥੀ ਵੈਸੇ ਹੁਣ ਹਰ ਸਬਜ਼ੀ ਦੇ ਵਿੱਚ ਪੈ ਜਾਂਦੀ ਆ, ਇਹਦੇ ਨਾਲ ਟੇਸਟ ਬਹੁਤ ਹੀ ਵਧੀਆ ਹੁੰਦਾ ਏ। ਲਓ ਜੀ, ਇੱਥੇ ਆਪਾਂ ਬਿਲਕੁਲ ਸਿਮ ਗੈਸ ਕਰਕੇ ਰੱਖ ਦਿੱਤਾ ਸੀ ਸਬਜ਼ੀ। ਮਿਕਸ ਆਪਾਂ ਬਾਅਦ ਵਿੱਚ ਕਰਾਂਗੇ ਸਬਜ਼ੀ। ਇੱਥੇ ਲਓ ਜੀ, ਚੱਲੇ ਸੀ ਡੈਡੀ ਜੀ ਹੁਣੀ ਦੁੱਧ ਲੈਣ ਤੇ ਸਿਮਰਨ ਲੱਗਿਆ ਹੋਇਆ ਸੀ ਸ਼ਰਾਰਤਾਂ ਕਰਨ।
ਲਓ ਜੀ, ਬੱਚੇ ਹੁਣ ਘੱਟ ਹੀ ਬਾਹਰ ਜਾਂਦੇ ਆ ਖੇਡਣ ਨੂੰ, ਘਰੇ ਹੀ ਫਿਰ ਇਹ ਖੇਡ ਲੈਂਦਾ ਹੈ ਸਿਮਰਨ, ਅਤੇ ਬਾਹਲਾ ਅਸੀਂ ਬਾਹਰ ਕੱਢਦੇ ਨਹੀਂ ਹੈਗੇ ਬੱਚਿਆਂ ਨੂੰ। ਅਤੇ ਹੁਣ ਇਹ ਫੋਨ ਦਾ ਖਹਿੜਾ ਛੱਡ ਨਹੀਂ ਰਿਹਾ ਸੀ ਮੇਰੇ ਦਾ। ਮੈਂ ਕਿਹਾ ਵੀ ਮੈਂ ਵੀਡੀਓ ਐਡੀਟਿੰਗ ਕਰਨੀ ਆ ਅਤੇ ਮੈਨੂੰ ਫੋਨ ਚਾਹੀਦਾ ਅਤੇ ਤੁਸੀਂ ਜਾਓ ਖੇਡੋ ਆਪਣੀ ਖੇਡਾਂ ਦੇ ਨਾਲ। ਇਹ ਫਿਰ ਲੱਗਿਆ ਹੋਇਆ ਸੀ ਖੇਡਣ ਅਤੇ ਗਰਮੀ ਵੀ ਬਹੁਤ ਜ਼ਿਆਦਾ ਸੀ। ਇਹ ਸ਼ਾਮ ਦਾ ਟਾਈਮ ਜਿਹਾ ਸੀ ਅਤੇ ਗਰਮੀ ਕਾਫੀ ਜ਼ਿਆਦਾ ਹੋ ਜਾਂਦੀ ਆ। ਹਲੇ ਦੁਪਹਿਰੇ ਥੋੜ੍ਹੀ ਜਿਹੀ ਹਵਾ ਚੱਲ ਰਹੀ ਸੀ। ਇੱਥੇ ਮੈਂ ਤੁਹਾਨੂੰ ਦਿਖਾਉਣ ਲੱਗੀ ਹੋਈ ਸੀ ਜਿਹੜਾ ਵਿਹੜੇ 'ਚ ਦਰੱਖਤ ਆਪਣੇ ਲੱਗਿਆ ਹੋਇਆ ਵਾ, ਅਤੇ ਉੱਥੇ ਇੱਕ ਚਿੜੀ ਨੇ ਹੋਰ ਆਲ੍ਹਣਾ ਪਾ ਲਿਆ ਏ। 2-3 ਦਿਨਾਂ ਦੇ ਵਿੱਚ ਇਹਨਾਂ ਨੇ ਆਲ੍ਹਣਾ ਇੰਨਾ ਸੋਹਣਾ ਪਾਇਆ ਏ ਅਤੇ ਚਿੜੀਆਂ ਵੀ ਹੋਰ ਹੀ ਮਤਲਬ ਬਹੁਤ ਹੀ ਸੋਹਣੀਆਂ ਨੇ ਚਿੜੀਆਂ। ਮੈਂ ਕਿਸੇ ਦਿਨ ਤੁਹਾਨੂੰ ਫੇਰ ਦਿਖਾਵਾਂਗੀ, ਬਹੁਤ ਹੀ ਸੋਹਣੀਆਂ ਚਿੜੀਆਂ ਨੇ। ਮੈਂ ਪਹਿਲੀ ਵਾਰ ਦੇਖੀਆਂ ਸੀ ਇਹ ਚਿੜੀਆਂ, ਅਤੇ ਕਿਸੇ ਦਿਨ ਆਪਾਂ ਤੁਹਾਡੇ ਨਾਲ ਵੀਡੀਓ ਉਹ ਵੀ ਸ਼ੇਅਰ ਕਰਾਂਗੇ ਚਿੜੀਆਂ ਦੀ ਵੀ ਕਿੱਦਾਂ ਦੀਆਂ ਨੇ ਦੇਖਣ ਨੂੰ। ਲਓ ਜੀ, ਇੱਥੇ ਆਪਾਂ ਮਸਾਲਾ ਪਾਉਣ ਤੋਂ ਬਾਅਦ ਆ ਜਿਹੜਾ ਢੱਕ ਕੇ ਚਲੇ ਗਏ ਸੀ ਸਬਜ਼ੀ ਨੂੰ, ਅਤੇ ਹੁਣ ਮਸਾਲਾ ਜਿਹੜਾ ਆਪਾਂ ਹਿਲਾ ਦੇਵਾਂਗੇ ਚੰਗੀ ਤਰ੍ਹਾਂ ਸਬਜ਼ੀ ਦੇ ਵਿੱਚ, ਅਤੇ ਫਿਰ ਇੱਕ ਵਾਰ ਹੋਰ ਢੱਕ ਕੇ ਪਕਾ ਲਵਾਂਗੇ ਇਹਨੂੰ, ਅਤੇ ਫਿਰ ਆਪਣੀ ਸਬਜ਼ੀ ਜਿਹੜੀ ਬਣ ਕੇ ਤਿਆਰ ਹੋ ਜਾਏਗੀ। ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਜੀ। ਜਿੰਨੇ ਟਾਈਮ ਦੇ ਵਿੱਚ ਬਸ ਆਪਾਂ ਆਟਾ ਵਗੈਰਾ ਗੁੰਨਦੇ ਹਾਂ ਜਾਂ ਭਾਂਡੇ ਵਗੈਰਾ ਮਾਂਜਦੇ ਹਾਂ ਸਬਜ਼ੀ ਧਰ ਕੇ ਇੱਕ ਸਾਈਡ, ਉਨੇ ਟਾਈਮ 'ਚ ਸਬਜ਼ੀ ਜਿਹੜੀ ਬਣ ਕੇ ਤਿਆਰ ਹੋ ਜਾਂਦੀ ਆ। ਜ਼ਿਆਦਾ ਟਾਈਮ ਤਾਂ ਲੱਗਦਾ ਨਹੀਂ ਸਬਜ਼ੀ ਨੂੰ ਜੀ, ਜਲਦੀ ਹੀ ਬਣ ਜਾਂਦੀ ਆ ਸੁੱਕੀ ਸਬਜ਼ੀ ਤਾਂ। ਬਸ ਥੋੜ੍ਹਾ ਟਾਈਮ ਢੱਕ ਕੇ ਹੋਰ ਪਕਾ ਲਾਂਗੇ ਜੀ ਇਹਨੂੰ ਆਪਾਂ, ਫਿਰ ਆਪਣੀ ਸਬਜ਼ੀ ਹੈ ਜਿਹੜੀ ਤਿਆਰ ਹੋ ਜੂਗੀ ਖਾਣ ਲਈ। ਇੱਥੇ ਆਪਾਂ ਸਬਜ਼ੀ ਇੱਕ ਪਾਸੇ ਬਣਾਉਣ ਲੱਗ ਗਏ ਸੀ ਅਤੇ ਨਾਲ ਹੀ ਆਪਾਂ ਇੱਕ ਪਾਸੇ ਆਟਾ ਗੁੰਨਣ ਲੱਗ ਗਏ ਸੀ। ਫਿਰ ਸਬਜ਼ੀ ਦੇ ਨਾਲ ਹੀ ਆਟਾ ਗੁੰਨ ਕੇ ਰੱਖ ਦਿੰਦੇ ਹਾਂ, ਫਿਰ ਥੋੜ੍ਹਾ ਟਾਈਮ ਟਿਕ ਜੇ ਜਾਂਦਾ ਆਟਾ, ਫਿਰ ਆਰਾਮ ਨਾਲ ਰੋਟੀ ਜਿਹੜੀ ਬਣ ਜਾਂਦੀ ਆ। ਅਤੇ ਇੱਥੇ ਮੈਂ ਫਿਰ ਦੁੱਧ ਵਾਲੀ ਕੇਨੀ ਪਈ ਸੀ, ਮੈਂ ਉਹਦੇ 'ਚ ਹੀ ਪਾਣੀ ਪਾ ਲਿਆ ਸੀ, ਉਹਦੇ ਨਾਲ ਹੀ ਆਟਾ ਮੈਂ ਕਿਹਾ ਚਲੋ ਗੁੰਨ ਲੈਂਦੇ ਹਾਂ, ਵੀ ਚਲੋ ਡੋਲ੍ਹਣਾ ਕਾਹਨੂੰ ਆ ਦੁੱਧ ਵਾਲਾ ਭਾਂਡਾ, ਵੀ ਚਲੋ ਇਹਦੇ ਨਾਲ ਹੀ ਆਟਾ ਗੁੰਨ ਲੈਂਦੇ ਹਾਂ। ਇੱਥੇ ਥੋੜ੍ਹੀ ਜਿਹੀ ਫਿਰ ਵੀਡੀਓ ਲੰਬੀ ਬਣ ਗਈ ਸੀ ਅਤੇ ਫਿਰ ਮੈਂ ਥੋੜ੍ਹੀ ਜਿਹੀ ਵੀਡੀਓ ਆਪਾਂ ਫਾਸਟ ਕਰਤੀ ਸੀ। ਸ਼ਾਮ ਨੂੰ ਤਾਂ ਇਹੀ ਹੁੰਦਾ ਜੀ ਬਸ ਵੀ ਹਲਕਾ ਫੁਲਕਾ ਜਿਹਾ ਖਾਣ ਨੂੰ ਹੋਵੇ ਰੋਟੀ ਪਾਣੀ, ਫਿਰ ਹਜ਼ਮ ਆ ਜਾਂਦਾ ਵਧੀਆ। ਦਾਲ ਸਬਜ਼ੀ ਬਸ ਰੋਟੀ ਹੋਵੇ, ਜ਼ਿਆਦਾ ਤਲੀਆਂ ਹੋਈਆਂ ਚੀਜ਼ਾਂ ਵੀ ਨਹੀਂ ਖਾਧੀਆਂ ਜਾਂਦੀਆਂ ਫਿਰ ਸ਼ਾਮ ਨੂੰ।
ਹੋਰ ਜੀ ਸਾਰੇ ਭੈਣ ਭਰਾ ਜਿਹੜੇ ਨੇ ਮੇਰੇ, ਸਾਰਿਆਂ ਦਾ ਵੀਡੀਓ ਦੇਖਣ ਲਈ ਜੀ ਬਹੁਤ ਬਹੁਤ ਧੰਨਵਾਦ ਆ ਜੀ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਜੀ ਪਹਿਲੀ ਵਾਰ ਆਏ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਸ਼ੇਅਰ ਵੀ ਕਰ ਦਿਆ ਕਰੋ ਜੀ, ਤਾਂ ਜੋ ਆਪਣੇ ਚੈਨਲ ਦੇ ਨਾਲ ਹੋਰ ਵੀ ਭੈਣ ਭਰਾ ਜੁੜ ਸਕਣ। ਜਲਦੀ ਤੋਂ ਜਲਦੀ ਆਪਣੇ ਜਿਹੜੇ 3000 ਸਬਸਕ੍ਰਾਈਬਰ ਆ ਜਿਹੜੇ ਹੋ ਜਾਣ, ਤਾਂ ਜੋ ਤੇ ਸਪੋਰਟ ਆਪਣੀ ਇਸੇ ਤਰ੍ਹਾਂ ਕਰਦੇ ਰਹੋ ਜੀ, ਤੇ ਆਪਾਂ ਵੀ ਤੁਹਾਨੂੰ ਫੁੱਲ ਸਪੋਰਟ ਜਿਹੜੀ ਕਰਾਂਗੇ, ਜਿਹੜੇ ਭੈਣ ਭਰਾ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਨੇ। ਲਓ ਜੀ, ਇੱਥੇ ਆਪਣਾ ਆਟਾ ਗੁੰਨ ਦਿੱਤਾ ਸੀ ਮੈਂ ਤੇ ਢੱਕ ਕੇ ਰੱਖ ਦੇਵਾਂਗੇ। ਲਓ ਜੀ, ਸਬਜ਼ੀ ਵੀ ਆਪਣੀ ਬਣ ਕੇ ਤਿਆਰ ਸੀ ਜੀ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ ਤੇ ਟੇਸਟੀ ਸਬਜ਼ੀ ਬਣ ਕੇ ਤਿਆਰ ਹੋਈ ਸੀ। ਅੱਜ ਦੀ ਵੀਡੀਓ ਜੀ ਇੰਨੀ ਕੁ ਸੀ ਆਪਣੀ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ।